ਸ਼ਟਾਰ ਕਰ ਲਿਆ ਉਹਦੀ ਡੀਟੈਲਸ ਸੁਪਰਵੀਜ਼ਨ ਚ ਮੈਂ ਦੱਸਣਾ ਚਾਹੁੰਦੀ ਇਹਦੇ ਚ ਐਸਪੀ ਸਿਟੀ ਨਰਿੰਦਰ ਸਿੰਘ ਟੀਐਸਪੀ ਸਿਟੀ ਮਨ ਹਰਬੰਸ ਸਿੰਘ ਔਰ ਜਿਹੜੇ ਐਸਐਚਓ ਕਨਾਲ ਕਲੋਨੀ ਹੈ ਐਸਐਹ ਹਰਜੀਵਨ ਸਿੰਘ ਇਹਨਾਂ ਤਿੰਨਾਂ ਨੇ ਇਸ ਕੇਸ ਚ ਸਾਰਾ ਕੰਮ ਕਰਕੇ ਜਿਹੜੇ ਮਰਡਰ ਦੇ ਕਿੱਟ ਹੈ ਉਹਨਾਂ ਨੂੰ ਅਰੈਸਟ ਕੀਤਾ ਉਹਦੀ ਡਿਟੇਲ ਜਿਦਾਂ ਚਾਹਵਾਂਗੀ ਜੀ ਇੱਕ ਲੜਕਾ ਜਸ਼ਨ ਕੁਮਾਰ ਜਿਹਨਾਂ ਮਦਈ ਦਾ ਬੇਟਾ ਸੀਗਾ ਉਹਦੀ ਉਮਰ 24 ਸਾਲ ਦੀ ਸੀਗੀ ਉਹ ਗਾਂਧੀ ਮਾਰਕੀਟ 'ਚ ਕੱਪੜੇ ਦੀ ਦੁਕਾਨ 'ਤੇ ਕੰਮ ਕਰਦਾ ਸੀ ਉਹਦੇ ਨਾਲ ਹੀ ਇੱਕ ਲੜਕਾ ਕੁਲਵਿੰਦਰ ਸਿੰਘ ਉਹ ਬੋਬੀ ਉਹਦੇ ਨਾਲ ਕੰਮ ਕਰਦਾ ਸੀਗਾ ਇਹ ਵਾਸੀ ਕੋਟਫੱਤੇ ਦਾ ਹੈਗਾ ਰਹਿਣ ਵਾਲਾ ਤੇ ਇਹ ਜਸ਼ਨ ਔਰ ਬੋਬੀ ਇਕੱਠੇ ਕੰਮ ਤੇ ਜਾਂਦੇ ਸੀਗੇ ਘਰੋਂ ਔਰ ਮਿਤੀ 20 ਅਗਸਤ ਨੂੰ ਡੋਲਿੰਗ ਮਰਡਰ ਦੇਖਿਆ ਜਾ ਇਹ ਕਈ ਵਾਲੇ ਜੀ ਇੱਕ ਨਾਲ ਵਾਲੇ ਨਹੀਂ ਉਹਨਾਂ ਵੀ ਆਪ ਨੂੰ ਜੁਣੀ ਸੀ ਪਹਿਲੀ ਉਹਨਾਂ ਦੀ ਬਰਾਬਰ ਤੇ ਕਰ ਲੋ ਜੀ ਇਹ ਖੜੂ ਚਿੱਤ ਤਿੰਨਾਂ ਨੂੰ ਬਰਾਬਰ ਤੇ ਕਰ ਰੋ ਤੁਸੀਂ ਜੀ ਬਹੁਤ ਵੱਡਾ ਹੱਥ ਵੱਡਾ ਤੇ ਲਿਆ ਉਹਨੂੰ ਪਤਾ ਲੱਗ ਗਿਆ ਕਿ ਸੱਟ ਆਈ ਕਿ ਆਪ ਗੰਭੀਰ ਹੈ ਗਿਆ ਇਸ ਕਰਕੇ ਉਹਨਾਂ ਨੇ ਰੈਫਰ ਕਰਤਾ ਸੀਗਾ ਸਿਵਲ ਹਸਪੀਟਲ ਨੇ ਉਹਨੂੰ ਕੋਸਮੋ ਹਸਪੀਟਲ ਮਹੇਸ਼ਵਰੀ ਚੌਂ ਬਟਿੰਡੇ ਹੀ ਵਾਸ ਰੈਫਰਡ ਥੇ ਤੇ ਉੱਥੇ ਉਹਦਾ 24 ਅਗਸਤ ਤੱਕ ਇਲਾਜ ਚੱਲਿਆ ਤੇ ਉਸ ਤੋਂ ਬਾਅਦ ਕਿਉਂਕਿ ਉਹਦੀ ਹਾਲਤ ਥੋੜੀ ਹੋਰ ਸੀਰੀਅਸ ਹੋ ਗਈ ਉਹਨੂੰ ਡੀ ਐਮ ਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਜਿੱਥੇ 25 ਅਗਸਤ ਨੂੰ ਉਹਦੀ ਜਿਹੜੇ ਇਲਾਜ ਉਹਦੀ ਪਾਸਪੋਰਟ ਦੀ ਡੈਥ ਹੋ ਗਈ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਜਿਹੜੇ ਮਦਈ ਹੈ ਕਿ ਇਹਦੀ ਮੌਤ ਦੇ ਪਿੱਛੇ ਕੁਲਵਿੰਦਰ ਸਿੰਘ ਉਫ ਬੋਬੀ ਵਾਸੀ ਕੋਟਪੱਤ ਪਵਨ ਕੁਮਾਰ ਉਫ ਪ੍ਰੀਤਮ ਵਾਸੀ ਜੋਗੀਨਗਰ ਬਠਿੰਡਾ ਔਰ ਜਗਵੀਰ ਸਿੰਘ ਉਫ ਕਬਰ ਵਾਸੀ ਪਰਸ ਰਾਮਨਗਰ ਬਟਿੰਡਾ ਇਹਨਾਂ ਨੇ ਇਹਦੇ ਤੇ ਜਿਹੜਾ ਪੱਥਰ ਦੇ ਗਮਲੇ ਨਾਲ ਸੱਟਾ ਮਾਰ ਕੇ ਇਹਨੂੰ ਇੰਜਰ ਕੀਤਾ ਸੀ ਤੇ ਦੌਰਾਨੇ ਕਿਉਂਕਿ ਪੈਸੇਜ ਆਫ ਟਾਈਮ ਹੋਦੀ ਹਾਲਤ ਗੰਭੀਰ ਹੋ ਗਈ ਇਸ ਕਰਕੇ ਹੋਦੀ ਮੌਤ ਹੋ ਗਈ ਤੇ 베이스ਡ ਔਨ ਦਿਸ ਸਾਡਾ ਜਿਹੜਾ ਕਿਨਾਲ ਕਲੋਨੀ ਚ ਮਰਡਰ ਦਾ ਐਫ ਆਈ ਆਰ ਨੰਬਰ 14888 26 ਅ 2024 ਅੰਡਰ ਸੈਕਸ਼ਨ 103 ਐਂਡ 3 ਸਬਸੈਕਸ਼ਨ 5 ਪੀ ਐਨ ਐਸ ਦਰਜ ਕੀਤਾ ਗਿਆ ਤੇ 26 ਨੂੰ ਕੁਲਵਿੰਦਰ ਸਿੰਘ ਉਰਫ ਬੋਬੀ ਅਤੇ ਤਵਨ ਕੁਮਾਰ ਉਰਫ ਪ੍ਰੀਤਮ ਨੂੰ ਸਾਡੀ ਟੀਮ ਨੇ ਅਰੈਸਟ ਕੀਤਾ ਤੇ 25 ਤਰੀਕ ਨੂੰ ਜਗਦੀਪ ਸਿੰਘ ਉਰਫ ਗੱਬਰ ਨੂੰ ਵੀ ਅਰੈਸਟ ਕੀਤਾ ਗਿਆ ਹੈ। ਔਰ ਇਹਦੇ ਚ ਸਾਨੂੰ ਜਿਹੜੀ ਬਾਈਕ ਤੇ ਗਈ ਸੀਗੇ ਉਹ ਬਰਾਮਦ ਹੋਈ ਐ ਤੇ ਜਿਸ ਵਾਰਦਾਤ ਤੇ ਜਿਹੜਾ ਗਮਲਾ ਵਜਾਇਆ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ ਹੈ। ਤੇ ਇਹਦੀ ਡਿਟੇਲਸ ਦੱਸਣਾ ਚਾਹਾਂਗੀ ਜੀ ਇਹ ਜਿਹੜੇ ਤਿੰਨੋਂ ਹੀ ਰੋਸ਼ੀ ਆ ਇਹਨਾਂ ਪਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਜੀ। ਜਿਹੜਾ ਕੁਲਵਿੰਦਰ ਸਿੰਘ ਉਹ ਪੋਪੀ ਹੈ ਇਹਦੇ ਤੇ ਇੱਕ ਐਫ ਆਈ ਆਰ ਹੈ 450 ਦਾ 2013 ਦਾ थाना ਕਨਾਲ ਕਲੋਨੀ ਜਗਵੀਰ ਉਸ ਤੋਂ ਦਬਰ ਤੇ ਵੀ ਇੱਕ ਪਰਚਾ ਦਰਜ ਹੈ 447 511 ਦਾ ਅਗੇਨ ਇਨ ਦਾ ਪੀ ਐਸ ਕਨਾਲ ਕਲੋਨੀ ਐਂਡ ਜਿਹੜਾ ਪਵਨ ਕੁਮਾਰ ਉਸ ਪ੍ਰੀਤਮ ਹੈ ਵਾਸੀ ਜੋਗੀ ਨਗਰ ਇਹਦੇ ਤੇ ਦੋ ਐਫ ਆਈ ਆਰ ਸੈਗੇ ਜੀ 307 ਦੇ ਇੱਕ 2013 ਦਾ ਤੇ ਇੱਕ 2021 ਦਾ थाना ਕਨਾਲ ਕਲੋਨੀ ਫੋ ਇਸ ਤਰ੍ਹਾਂ ਸਾਡੀ ਟੀਮ ਨੇ ਜਿਹੜਾ ਮਾਰਡਰ ਦਾ ਕੇਸ ਹੈ ਉਹਦੇ ਤਿੰਨੋਂ ਦੋਸ਼ੀਆਂ ਨੂੰ ਅਰੈਸਟ ਕਰਕੇ ਅ ਨਵੀਂ ਦੇਖਦੇ ਰਿਮਾਂਡਰ ਦੇਖਦੇ ਆ ਕਿ ਨਾ ਤੋਂ ਜੇ ਕੋਈ ਹੋਰ ਵੀ ਕ੍ਰਾਈਮ ਲੈਸ ਹੋਇਆ ਜਾਂ ਕੋਈ ਖੁਲਾਸਾ ਹੋਵੇ ਐਂਡ ਬਜਰਨਜੀ ਸੌਰੀ ਮੈਂ ਦੱਸਣਾ ਭੁੱਲ ਗਈ ਇਹਦੀ ਬਜਰਨਜੀ ਸੀ ਕਿ ਸਾਰੇ ਲੜਕੇ ਡਰੱਗ ਪੈਡਲਰਸ ਕਿਹਾ ਸਭ ਜੋ ਨਸ਼ਾ ਕਰਦੇ ਵੀ ਸੀ ਤੇ ਵੇਚਦੇ ਵੀ ਸੀਗੇ ਤੇ ਉਸੇ ਹੀ ਕਿਸਚਮਰ ਦਸ਼ ਜਿਨ੍ਹਾਂ ਦੇ ਪੈਸਿਆਂ ਦੇ ਲੈਂਡਿੰਗ ਕਰਕੇ ਇਹਨਾਂ ਨੇ ਜਿਹੜਾ ਹੈਗਾ ਵਿੱਕਿੰਗ ਉਹਦੇ ਸੰਟਮਰੀ ਸਰਟਿਸ ਦੇ ਦੌਰਾਨੇ ਇਲਾਜ ਉਦੀ ਡੈਥ ਹੋ ਗਈ। ਇਹ ਨਸ਼ਾ ਕਿਸ ਤਰ੍ਹਾਂ ਦਾ ਕਰਦੇ ਸੀ? ਪਹਿਲੇ ਮੈਂ ਇਨੀ ਡੀਟੈਲ ਪ੍ਰੀਲੀਮਿਨਰੀ ਨਹੀਂ ਦੱਸ ਸਕਦੀ ਪਰ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਕਿ ਇਹ ਨਸ਼ਾ ਕਰਦੇ ਵੀ ਸੀ ਤੇ ਵੇਚਦੇ ਵੀ ਸੀ ਤੇ ਪੈਸਿਆਂ ਦੇ ਇਸੇ ਚੀਜ਼ ਦੇ ਪੈਸਿਆਂ ਦੇ ਲਾਂਡਰਿੰਗ ਕਰਦੇ ਨਾਲ ਜਿਹੜਾ ਇਨਸੀਡੈਂਟ ਹੋਇਆ ਔਰ ਇਸ ਸਰਟਿਸ ਵਿੱਚ ਮੈਡਮ ਇਹਦੇ 'ਚ ਨਾ ਲਾਂਡਿੰਗ ਨੂੰ ਹੁਣ ਤੱਕ ਪਤਾ ਲੱਗਿਆ ਕਿ ਦੋਸਤਾਂ ਨੂੰ ਪਹਿਲੇ ਦੇ ਦੇਣਗੇ ਇਹ ਮੰਗ ਰਹੇ ਹਾਂ ਕਿ ਜੇ ਜੈਸ਼ਨ ਨੇ ਦੇਨੇ ਸੀ ਤੇ ਕਰ ਮਾਰਟ ਸੇ ਤੋਂ ਉਪੇਰ ਕਰਦਾ ਮੈਡਮ ਇੱਥੇ ਕੋਈ ਕੱਲੀ ਕਤਲ ਦੀ ਧਾਰਾ ਜੁੜੀ ਹੋਈ ਹੈ ਸੋ ਪ੍ਰੈਸ ਨੋਟ ਚ ਫਿਗਰ ਹੈ ਵੀ ਨਸ਼ਾ ਵੇਚਦੇ ਵੀ ਸੀਗੇ ਤਾਂ ਉਹਦੀ ਬਜਾ ਰੰਜ ਸ਼ੌਟ ਦੇ ਕ੍ਰਾਈਮ ਵੀ ਆ ਟੈਲਿੰਗ ਸੋ ਕੁਝ ਉਸ ਤਰ੍ਹਾਂ ਦਾ ਰਿਕਵਰ ਨਹੀਂ ਹੋਇਆ ਜੋ ਮੈਂ ਤੁਹਾਨੂੰ ਦੱਸ ਸਕਦੀਆਂ ਕਿ ਨਾ ਤੋਂ ਉਸ ਟਾਈਮ ਸੀ ਨਾ ਜਿਹੋ ਪ੍ਰੀਲੀਮਿਨਰੀ ਇਨਵੈਸਟਿਗੇਸ਼ਨ ਸੇ ਪਤਾ ਲੱਗੇ ਨਾ ਦਾ ਬੈਕਗ੍ਰਾਉਂਡ ਆਮ ਟਾਕਿੰਗ ਬਾਊਟ ਵੀ ਜੇ ਤੁਹਾਨੂੰ ਕਲੀਅਰ ਹੋਇਆ ਤਾਂ ਹੀ ਤੁਸੀਂ ਲਿਖ ਰਹੇ ਹੋ ਨਾ ਕਿ ਨਸ਼ਾ ਵਗੈਰਾ ਵੇਚਦੇ ਵੀ ਸੀ ਤੇ ਇਸ ਤਰ੍ਹਾਂ ਜਦੋਂ ਰਿਕਵਰੀ ਹੁੰਦੀ ਹੈ ਤਾਂ ਹੀ ਅਸੀਂ ਪਸਟ ਐਮਪਾਇਰ ਐਕਟ ਐਡ ਕਰਾਉਂਦੇ ਪਰ ਜੇ ਕੁਝ ਵੀ ਤਪਤੀ ਸ਼ਿਕਾਇਤ ਦਾ ਸਾਹਮਣੇ ਆਦਾ ਤਾਂ ਵੀ ਅਸੀਂ ਐਡ ਸੈਕਸ਼ਨ ਜਰ ਕੇਸ ਜਿਹੜਾ ਪੁਲਿਸ ਸਟੇਸ਼ਨ ਪਰ ਆਣਾ ਹੈ ਕਿ ਕੱਲ ਰਾਤ ਨੂੰ ਸਾਨੂੰ ਇੱਕ ਮਰਡਰ ਦਾ ਕੇਸ ਰਿਪੋਰਟ ਹੋਇਆ ਸੀ ਜਿਹਨੂੰ ਸਾਡੀ ਟੀਮ ਨੇ LED ਬਾਈ ਐਸਪੀ ਡੀ ਅਜੀਤ ਗਾਂਧੀ ਔਰ ਡੀਐਸਪੀ ਖੁਜੋ ਰਵਿੰਦਰ ਨੰਦਾਵਾ ਸਾਡੇ ਡੀਐਸਪੀ ਰਾਜੇਸ਼ ਅਰ ਐਸਐਨਜੀ ਮੈਨ ਹਾਲੋ ਇਨਸਪੈਕਟਰ ਸੁਪਰੀਰ ਅਰ ਸੀਆਈਏ ਟੂ ਇਨ ਚਾਰਜ ਇਹਨਾਂ ਸਾਰਿਆਂ ਨੇ ਟੀਮ ਵਰਕ ਕਰੀਏ ਰਾਤੋ ਰਾਤ ਜਿਹੜੇ ਇਹਦੇ ਕਤਲ ਦੇ ਕੋਸ਼ਿਸ਼ੀਆ ਲੋ ਉਹਨਾਂ ਨੂੰ ਕਾਬੂ ਕੀਤਾ ਤੇ ਜਿਹੜਾ ਵੈਪਨ ਯੂਜ਼ ਦੇ क्राइम ਹੈ ਗੱਦੀ ਉਹਨੂੰ ਵੀ ਰਿਕਵਰ ਕੀਤਾ ਅਰ ਇਹਦੇ ਜੇ ਮੁਕੱਦਮਾ ਨੰਬਰ 98 ਡੇਟਡ 28 ਅਗਸਟ 2024 ਅੰਡਰ ਸੈਕਸ਼ਨ 103 ਵਿਚ ਇਜ਼ ਮਰਡਰ 126 ਤੋਂ 341 اور 3 سب سیکشن 5 جڑا 34 आईपीसी ਹੁੰਦਾ ਇਹਨਾਂ ਦੇ ਤਹਿਤ رجسٹر ਕੀਤਾ ਗਿਆ ইনি ڈیٹیلز ਜੀ ਮੈਂ ਦੱਸਣਾ ਚਾਹੁੰਦੀ ਕਿ کل 7 ਤਰੀਕ ਨੂੰ ਸ਼ਾਮੀ ਅਰਾਊਂਡ 7:00 ਵਜੇ ਜਿਹੜਾ ਵਿਕਟਮ ਹੈ ਕੋਈ ਪਿਆਰ ਸੇ ਇਹ ਆਪਣੇ ਕੰਮ ਤੋਂ ਵਾਪਸ ਆ ਰਹੀ ਸੀ ਨਾ ਜਦੋਂ ਇਹ ਬਿੰਦ 11:00 ਸੌਤਾ ਜਿੱਥੋਂ ਦਾ ਰੈਂਟ ਵਾਲਾ ਇੱਥੇ ਹੀ ਤੇ ਜਗਜੀਤ ਸਿੰਘ ਤੋ ਕੇਵਲ ਸਿੰਘ ਅਤੇ ਹਰੀ ਬਹੁਤ ਹੈਪੀ ਦੋਨੋਂ ਵਸੀਆਂ ਮੈਰਾ ਸੌਦਾ ਇਹਨਾਂ ਨੇ ਨਸਤੇ ਚ ਕੀਤਾ ਕਲੀਚ ਤੇ ਉਸ ਤੋਂ ਬਾਅਦ ਕੋਈ ਪੁਰਾਣੀ ਲੜਾਈ ਦੀ ਰੰਜਿਸ਼ ਚ ਇਹਨਾਂ ਨੂੰ ਬਹੁਤ ਪਿਆਰ ਹੋ ਇਨਾਂ ਨੇ ਸਿੱਧਾ ਕਹੀ ਦਾ ਬਾਤ ਕੀਤਾ ਔਰ ਮੌਕੇ ਤੇ ਦੋਨੋਂ ਇਸ ਸਟਾਈਲ ਨੂੰ ਕਮਿਟ ਕਰਕੇ ਦੋਨੋਂ ਮੌਕੇ ਤੋਂ ਪੱਜ ਗਏ ਤੇ ਜਿਹੜਾ ਕੁਝ ਪਿਆਰ ਸੀਗੇ ਇਹਨੂੰ ਸੱਦਾ ਸੀਰੀਅਸ ਲੱਗਿਆ ਇਸ ਕਰਕੇ ਉਹ ਸਿਵਲ ਹਸਪਤਲ ਰਾਫੋਰਾ ਵਿੱਚ ਇਲਾਜ ਕਰਵਾਇਆ ਗਿਆ ਦੀਆ ਅਦਰਾਨੇ ਤੇ ਡਿਊਰਿੰਗ ਟ੍ਰੀਟਮੈਂਟ ਇਦੀ ਮੌਤ ਹੋ ਗਈ ਤੇ ਜਿੱਦਾਂ ਹੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸਾਡੀ ਇਮੀਡੀਏਟਲੀ ਟੀਮਸ ਫਾਰਮ ਕੀਤੀਆਂ ਅੰਡਰ ਦ ਸਪਰਵੀਜ਼ਨ ਆਫ ਐਸਪੀ ਦੀ ਸਾਡੇ ਐਸਐਸਓ ਖਾਨਾ ਹੋਰ ਸੀਆਈਏ ਦੀ ਸੀਆਈਏ 2 ਦੀ ਬਫਰ ਟੀਮਾਂ ਬਣਾਈ ਗਈਆਂ ਤੇ ਉਹਨਾਂ ਨੂੰ ਮੌਕੇ ਤੇ ਭੇਜਿਆ ਔਰ ਇਹਨਾਂ ਟੀਮਾਂ ਨੂੰ ਸਕਸੈਸਫੁਲੀ ਜਦੋਂ ਆਏ ਦੋਨੋਂ ਹੀ ਜਿਹੜੇ ਦੋਸ਼ੀ ਸਗੇਟਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਦਾ ਤੋਂ ਵੈਪਨ ਯੂਜ਼ਡ ਇਨ ਟ੍ਰਾਇੰਗ दैट ਇਜ਼ ਕਲੀ ਹੋ ਰਿਕਵਰ ਕੀਤੀ ਗਈ ਇਸ ਕੇਸ ਦੀ ਬਜਾ ਰੰਜੀਤ ਸ਼ਰਮ ਜੀ ਕੇ 1 ਸਾਲ ਪਹਿਲਾਂ ਜਿਹੜਾ ਮ੍ਰਿਤਕ ਹੈ ਗੁਰਪਿਆਰ ਸਿੰਘ ਇਹਦੀ ਇੱਕ ਕੋਸ਼ੀ ਜਿਹੜਾ ਜਗਜੀਤ ਸਿੰਘ ਹੈ ਉਹਦੇ ਨਾਲ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਕੋਈ ਇਹਦੇ ਕੁਟਮਾਰ ਕੀਤੀ ਸੀ ਜਿਹਦੇ ਕਰਕੇ ਜਿਹੜਾ ਜਗਜੀਤ ਹੈ ਔਰ ਹੈਰੀ ਇਹਦਾ ਐਸੋਸੀਏਟ ਇਹਦੇ ਨਾਲ ਰਜਿਸਟਰਡ ਸੀ ਔਰ ਉਸ ਦਿਨ ਨੂੰ ਮੌਕਾ ਮਿਲਦੀ ਉਹਦੇ ਨਾਲ ਕੁਟਮਾਰ ਕੀਤੀ ਛੇ ਦੇ ਛੇ ਕਤਲ ਹੋ ਗਿਆ ਸੋ ਇਹਨਾਂ ਤੋਂ ਉਹਨਾਂ ਨੂੰ ਤਾਰਫ ਤੇ ਸਾਨੂੰ ਕਹੀ ਮਿਲੀ ਹੈ ਔਰ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੋ ਸਾਨੂੰ ਹੁਣ ਤੱਕ ਪਤਾ ਲੱਗੇ ਔਰ ਇਹ ਦੋਨੋਂ ਕਸੂਰੀ ਵਗੈਰਾ ਕਰਦੇ ਹਨ ਕੋਈ ਅਦਰ ਫੈਸ਼ਨ ਨਹੀਂ ਸਪੈਸੀਫਿਕਲੀ ਸਾਡੇ ਜਿਹੜੇ ਦੋਨੋਂ ਮਰਡਰ ਕੇਸ ਸੀ ਰੀਸੈਂਟਲੀ ਉਹ ਦੋਨੋਂ ਬਠਿੰਡਾ ਪੁਲਿਸ ਨੇ ਟ੍ਰੇਸ ਕੀਤੇ ਔਰ ਅਸੀਂ ਇਤਨਾ ਹੀ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਕ੍ਰਾਈਮ ਕਮਿਟ ਉਹ ਜਾਂਦਾ ਹੈ ਤੇ ਉਹਨੂੰ ਜਲਦ ਤੋਂ ਜਲਦ ਟ੍ਰੇਸ ਕਰੀਏ ਤੇ ਉਸਨੂੰ ਉਹਨਾਂ ਦਾ ਜੋ ਵੀ ਿਊ ਪ੍ਰੋਸੈਸ ਆਫ ਲਾਅ ਹੈ ਉਹਨੇ ਸਜ਼ਾ ਮਿਲੂਗੀ